ਮੈਂ ਗਗਨਦੀਪ ਕੌਰ, ਪਿੰਡ ਤਰਸਿੱਕਾ। ਮੈਂ ਭਾਜੀ ਹਰਦੀਪ ਦੇ ਨਾਲ 1 ਸਾਲ ਤੋਂ ਕੰਮ ਕੀਤਾ ਹੈ ਬੀਜੇਪੀ ਦੇ ਐਟ the working, written work ਵੀ ਕੀਤਾ ਹੈਗਾ। ਪਰ ਮੇਰੇ ਹਸਬੈਂਡ ਦੀ ਡੈਥ ਤੋਂ ਬਾਅਦ ਉਹਨਾਂ ਨੇ ਕੋਈ ਮੇਰੀ ਸੁਣਵਾਈ ਨਹੀਂ ਕੀਤੀ ਵੀ। ਮੈਂ ਦੋ ਫੋਨ ਵੀ ਕੀਤੇ ਉਹਨਾਂ ਨੂੰ ਕਿ ਭਾਜੀ, ਮੇਰੀ ਕੰਡੀਸ਼ਨ ਆ ਹੈ, ਤੁਸੀਂ ਆਣ ਕੇ ਵੇਖੋ। ਮੈਨੂੰ ਕਹਿੰਦੇ ਮੈਂ ਚੰਡੀਗੜ੍ਹ ਗਿਆ ਆ, ਮੈਂ ਅੱਜ ਉਹਨਾਂ ਭਲਕੇ ਉਹਨਾਂ। ਮੈਂ ਉਹਨਾਂ ਦੀ ਕੋਈ ਗੱਲ ਨਹੀਂ ਬਾਅਦ ਵਿੱਚ ਕੀਤੀ ਉਹਨਾਂ ਨਾਲ। ਫਿਰ ਮੈਨੂੰ ਭਾਜੀ ਉਹਨਾਂ ਦੇ ਬਾਰੇ ਪਤਾ ਚੱਲਿਆ ਕਿ ਇਹ ਸੇਵਾ ਡਏ ਆ ਕਰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੁਸਾਇਟੀ। ਤੇ ਫਿਰ ਮੈਂ ਇਹਨਾਂ ਨਾਲ ਕੰਟੈਕਟ ਕੀਤਾ ਹੈ। ਹੁਣ ਮੈਨੂੰ ਕੱਲ ਦੀਆਂ ਇੱਟਾਂ ਸਟਾ ਕੇ ਦਿੱਤੀਆਂ ਹੈ। ਭਾਜੀ ਉਹਨਾਂ ਨੇ ਕਿਹਾ ਹੈ ਕਿ ਅਸੀਂ ਸਾਰੀ ਜ਼ਿੰਮੇਵਾਰੀ ਲਵਾਂਗੇ ਛੱਤਾਂ ਦੀ। ਵਾਹਿਗੁਰੂ ਜੀ ਕਾ ਖਾਲਸਾ।
ਕਿਹੜੇ ਪਿੰਡ ਤੋਂ ਰਹਿਣ ਵਾਲੇ ਜੀ?
ਤਰਸਿੱਕੇ ਦੇ। ਵਧੀਆ, ਬਹੁਤ ਵਧੀਆ, ਬਹੁਤ ਵਧੀਆ ਕੀਤੀ ਹੈ ਕਿ ਰਾਸ਼ਨ ਘਰ ਪਹੁੰਚਾ ਕੇ ਜਾਂਦੇ ਆ।
ਅੱਛਾ ਜੀ, ਹੋਰ ਕੀ ਕੀ ਕੰਮ ਜਿਹੜੇ ਆ ਇਹ ਗਰੀਬਾਂ ਪ੍ਰਤੀ ਕਰ ਰਹੇ ਨੇ?
ਕਹਿੰਦੇ ਕਿ ਬੱਚਿਆਂ ਨੂੰ ਵੀ ਅਸੀਂ ਤੁਹਾਡੇ ਨੂੰ ਨੌਕਰੀਆਂ ਵੀ ਦਵਾ।